ਥੋੜਾ ਥੋੜਾ ਰਸਤਾ ਕਰ ਦਿਓ ਬੱਚਿਓ, ਥੋੜਾ ਥੋੜਾ ਰਸਤਾ ਕਰ ਦਿਓ। ਵਿੱਚ ਦੀ ਜਿਹੜੀ ਐਂਟਰੀ ਹੈ, ਪਿੱਛੇ ਹੋ ਜਾਓ, ਇਹ ਜਾਲ ਤੋਂ ਪਿੱਛੇ ਹੋ ਜਾਓ, ਡਿੱਗ ਨਾ ਪਵੇ ਇਹ। ਪਿੱਛੇ ਹੋ ਜਾਓ, ਇਹਦੇ ਉੱਤੇ ਨਾ ਚੜੋ। ਬੈਠ ਜਾਓ, ਬੈਠ ਜਾਓ ਸਾਰੇ ਜਣੇ ਜੀ ਮੇਰੇ ਵੀਰ, ਬੈਠੋ ਬੜੇ ਪਿਆਰ ਨਾਲ, ਬੜੇ ਸਤਿਕਾਰ ਨਾਲ, ਬੜੀ ਮੁਹੱਬਤ ਦੇ ਨਾਲ। ਸੋ ਸਟੇਜ ਵੱਲ ਵਧਦੇ ਹੋਏ ਮਿੱਠੇ ਮਿੱਠੇ ਕਦਮ ਔਰ ਤੁਹਾਡੀਆਂ ਮਿੱਠੀਆਂ ਮਿੱਠੀਆਂ ਤਾੜੀਆਂ ਦੇ ਵਿੱਚ ਅੱਜ ਦੀ ਸਟੇਜ ਦੇ ਮਹਿਬੂਬ ਕਲਾਕਾਰ ਜਨਾਬ Labh Heera. ਲਾ ਦਿਓ ਇੱਕ ਵਾਰ ਖੁੱਲ ਕੇ ਜ਼ੋਰਦਾਰ ਤਾੜੀ, ਉੱਪਰ ਹੱਥ ਕਰਕੇ ਤੁਹਾਡੀ ਨਜ਼ਰ ਮਿਸਟਰ Labh Heera Ji.
Thank you ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ। ਇੱਕ ਨਾ ਮੈਂ ਬੇਨਤੀ ਕਰਨੀ ਚਾਹੁੰਦਾ, ਕਿਸੇ ਸੱਜਣ ਦੀਆਂ ਮੋਟਰਸਾਈਕਲ ਦੀਆਂ ਚਾਬੀਆਂ, ਪਤਾ ਨਹੀਂ ਗੱਡੀ ਦੀਆਂ ਚਾਬੀਆਂ ਸਾਡੇ ਕੋਲੇ ਪਹੁੰਚੀਆਂ। ਜਿਹੜੇ ਵੀ ਸੱਜਣ ਦੀਆਂ ਚਾਬੀਆਂ ਗੁੰਮ ਹੋਈਆਂ ਹੋਣ ਤਾਂ ਸਟੇਜ ਤੇ ਆ ਕੇ ਤੁਸੀਂ ਲੈ ਸਕਦੇ ਹੋ। ਇਹਦੇ ਵਿੱਚ ਤਿੰਨ ਚਾਬੀਆਂ ਜੀ, ਛੱਲਾ ਕੋਈ ਨਹੀਂ ਹੈ, ਤਿੰਨ ਚਾਬੀਆਂ। ਕਿਸੇ ਵੀ ਸੱਜਣ ਦੀ ਗੱਡੀ ਦੀ, ਮੋਟਰਸਾਈਕਲ ਦੀ ਕੋਈ ਚਾਬੀ ਗੁੰਮ ਹੋਈ ਹੋਵੇ ਤਾਂ ਸਾਡੇ ਤੋਂ ਆ ਕੇ ਲਿਜਾ ਸਕਦੇ ਹੋ। ਸੋ ਇੱਕ ਵਾਰ ਫੇਰ ਬਹੁਤ ਬਹੁਤ ਮੁਬਾਰਕਬਾਦ ਧੰਨ ਧੰਨ ਪੀਰ ਬਾਬਾ ਬਸੰਤ ਅਲੀ ਸ਼ਾਹ ਜੀ। ਠੀਕ ਹੈ ਜੀ, ਇੱਕ ਵਾਰ ਫੇਰ ਸੇਵਾਦਾਰ ਵੀਰਾਂ ਵੱਲੋਂ ਬੇਨਤੀ ਹੈ, ਜਿਹੜੀ ਜਲ ਦੀ ਸੇਵਾ ਚੱਲ ਰਹੀ ਹੈ, ਜਿਹੜੇ ਗਲਾਸ ਇੱਧਰਲੀ ਸਾਈਡ ਪਹੁੰਚਦੇ ਆ ਸੰਗਤ ਦੇ ਵਿੱਚ, ਉਹਨਾਂ ਨੂੰ ਜਲਦੀ ਵਾਪਸ ਕਰ ਦਿਆ ਕਰੋ, ਜਲ ਪੀ ਕੇ ਵਾਪਸ ਕਰ ਦਿਆ ਕਰੋ, ਜੋ ਕਿ ਕਿਸੇ ਹੋਰ ਸੇਵਾਦਾਰ ਵੀਰਾਂ ਨੇ ਵੱਲੋਂ ਹੋਰ ਸੰਗਤ ਦੀ ਸੇਵਾ ਦੇ ਵਿੱਚ ਜਲ ਸੇਵਾ ਕੀਤੀ ਜਾਵੇ। ਸੋ ਧੰਨ ਧੰਨ ਪੀਰ ਬਾਬਾ ਬਸੰਤ ਅਲੀ ਸ਼ਾਹ ਜੀ, ਜਿਨ੍ਹਾਂ ਦੀ ਯਾਦ ਨੂੰ ਸਮਰਪਿਤ ਇਹ ਜੋ ਸਾਲਾਨਾ ਜੋੜ ਮੇਲਾ ਤੇ ਭੰਡਾਰਾ ਕਰਵਾਇਆ ਜਾ ਰਿਹਾ, ਇਸ ਮੇਲੇ ਦੀਆਂ, ਇਸ ਭੰਡਾਰੇ ਦੀਆਂ ਤੁਹਾਨੂੰ ਸਾਰਿਆਂ ਨੂੰ Labh Heera ਮਿਊਜ਼ੀਕਲ ਗਰੁੱਪ ਦੀ ਪੂਰੀ ਟੀਮ ਵੱਲੋਂ ਬਹੁਤ ਬਹੁਤ ਮੁਬਾਰਕਾਂ, ਲੱਖ ਲੱਖ ਵਧਾਈਆਂ ਦਿੰਦੇ ਹਾਂ। ਦਰਬਾਰ ਦੇ ਮੁੱਖ ਸੇਵਾਦਾਰ ਬਾਬਾ ਨੇਕ ਸ਼ਾਹ ਜੀ ਔਰ ਸੇਵਾਦਾਰਾਂ ਦੇ ਵਿੱਚੋਂ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਮੱਘਰ ਸਿੰਘ ਜੀ ਖੋਸਾ ਸਾਹਿਬ, ਲੱਕੀ ਖੋਸਾ ਸਾਹਿਬ, ਸੀਰਾ ਪੁਣੀਆ ਜੀ, ਪਿੰਦਾ ਡੈਰੀ ਵਾਲਾ, ਬਿੱਟੂ ਮਾਨ, ਡਾਕਟਰ ਰਵਿੰਦਰਪਾਲ ਸਿੰਘ ਜੀ, ਸੀਰਾ ਸ਼ਾਹ ਜੀ, ਹੈਰੀ ਵਪਾਰੀ ਜੀ, ਤਾਰਾ ਨੰਬਰਦਾਰ ਜੀ, ਹਰਜਿੰਦਰ ਸਿੰਘ ਜੀ ਜਿੰਦੂ, ਸੁਖਵੰਤ ਸਿੰਘ ਜੀ ਸੰਤੂ, ਸੀਰਾ ਖੋਸਾ, ਸੋਨਾ ਵਪਾਰੀ ਜੀ ਔਰ ਗੰਗਾ ਰਤੂ ਜੀ, ਸਮੂਹ ਸੇਵਾਦਾਰ, ਸਮੂਹ ਸੰਗਤ, ਸਮੂਹ NRI ਵੀਰ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ। ਲਓ, ਉਸ ਫਨਕਾਰ ਨੂੰ ਤੁਹਾਡੇ ਰੂਬਰੂ ਕਰਾਂ ਜਿਨ੍ਹਾਂ ਨੇ ਖੜ੍ਹੀ ਟੇਸ਼ਨ ਤੇ ਰਹਿ ਗਈ ਆਪ ਤੂੰ ਗੱਡੀ ਚੜ੍ਹ ਗਿਆ ਵੇ ਤੋਂ ਲੈ ਕੇ ਇੱਕ ਤੋਂ ਇੱਕ ਸੁਪਰਹਿੱਟ ਗੀਤ, ਇੱਕ ਤੋਂ ਇੱਕ ਸੁਪਰਹਿੱਟ ਲੋਕ ਤੱਥ, ਇੱਕ ਤੋਂ ਇੱਕ ਸੁਪਰਹਿੱਟ ਦੁਗਾਣੇ ਤੁਹਾਡੀ ਝੋਲੀ ਪਾਈ, ਜਿਨ੍ਹਾਂ ਦੇ ਗੀਤਾਂ ਨੂੰ ਤੁਸੀਂ ਬੜਾ ਪਿਆਰ, ਬੜੀ ਮੁਹੱਬਤ, ਬੜਾ ਸਤਿਕਾਰ, ਬੜਾ ਅਦਬ ਦਿੱਤਾ ਹੈ, ਜਿਨ੍ਹਾਂ ਦੇ ਵਿੱਚੋਂ ਖੜ੍ਹੀ ਟੇਸ਼ਨ ਤੇ ਰਹਿ ਗਈ ਆਪ ਤੂੰ ਗੱਡੀ ਚੜ੍ਹ ਗਿਆ ਵੇ, ਯਾਰਾਂ ਦੀ ਯਾਰੀ ਛੱਡ ਕੇ ਲੱਗ ਗਈ ਪੜ੍ਹਨ ਪਟਿਆਲੇ ਨੀ, ਤੈਨੂੰ ਯਾਰ ਪੁਰਾਣੇ ਚੰਗੇ ਲੱਗਣੋਂ ਹਟ ਗਏ ਹਾਣ ਦੀਏ, ਐਡੀ ਨਿਕਲੇਂਗੀ ਮਾੜੀ ਕਦੇ ਸੋਚਿਆ ਵੀ ਨਹੀਂ ਸੀ, ਤੂੰ ਜੋ ਵੀ ਕਰਨਾ ਕਰ ਲੈ ਨੀ ਵੰਝ ਬਰਾਬਰ ਗੱਡਾਂਗੇ। ਔਰ ਜਦੋਂ ਕਿਤੇ ਸਾਡੇ ਸਮਾਜ ਨੂੰ ਨਸ਼ਿਆਂ ਨੇ ਘੇਰਿਆ ਤੇ ਜਵਾਨਾਂ ਨੂੰ ਪ੍ਰੇਰਿਤ ਕਰਨ ਲਈ ਨਸ਼ੇ ਦੇ ਖਿਲਾਫ ਬਹੁਤ ਗੀਤ ਤੁਹਾਡੀ ਝੋਲੀ ਪਾਏ। ਧੀ ਜੰਮ ਪਈ ਜਵਾਈ ਵਾਲਾ ਹੋ ਗਿਆ, ਦਾਰੂ ਪੀਣੀ ਛੱਡ ਵੀਰ ਵੇ, ਔਰ ਜਿੰਨੇ ਨਸ਼ਿਆਂ ਤੇ ਲਾਉਣਾ ਹੈ, ਉਹਦਾ ਦੁੱਧ ਪੀ ਕੇ ਦੇਖ। ਔਰ ਜਿਹੜੇ ਸਾਡੇ ਸਰਹੱਦਾਂ ਤੇ, ਸਾਡੀਆਂ ਹੱਦਾਂ ਸਰਹੱਦਾਂ ਤੇ ਸਾਡੇ ਫੌਜੀ ਵੀਰ ਸਾਡੇ ਦੇਸ਼ ਦੇ ਰਾਖੇ ਸਾਡੀ ਸੇਵਾ ਕਰ ਰਹੇ ਹੈ, ਜਿਨ੍ਹਾਂ ਦੇ ਸੇਵਾ ਦੇ ਜ਼ਰੀਏ ਆਪਾਂ ਕਰੋੜਾਂ ਦੀ ਦੁਨੀਆ ਦੇ ਵਿੱਚ ਸੁੱਖ ਦੀ ਨੀਂਦ ਸੁੱਤੇ ਹੁੰਨੇ ਆਂ ਔਰ ਬਾਰਡਰਾਂ ਤੇ ਘੂਕ ਆਪਾਂ ਘੂਕ ਸੁੱਤੇ ਹੁੰਦੇ ਔਰ ਬਾਰਡਰਾਂ ਤੇ ਉਹ ਕਾਂ ਦੀ ਤਰ੍ਹਾਂ ਅੱਖ ਰੱਖਦੇ ਐ। ਉਹਨਾਂ ਲਈ ਗੀਤ ਆ ਮਿਲ ਜਾ ਫੌਜੀ ਵੀਰਾ ਵੇ, ਕੀ ਠੇਕਾ ਲੈ ਲਿਆ ਬਾਰਡਰ ਦਾ, ਤੇ ਫੱਕੀਆਂ ਅਡਾ ਦੋ ਫੌਜੀ ਵੀਰਿਓ, ਮੁੜ ਕੇ ਨਾ ਵੈਰੀ ਚੱਕੇ ਅੱਖ ਨੂੰ। ਔਰ ਸਾਡੇ ਸਮਾਜ ਦੇ ਵਿੱਚ ਜਿਹੜੀ ਦਿਨ ਰਾਤ ਸਾਡੀ ਸੇਵਾ ਦੇ ਵਿੱਚ ਹਾਜ਼ਰ ਹੈ ਸਾਡੀ ਪੰਜਾਬ ਪੁਲਿਸ, ਉਹਨਾਂ ਲਈ ਮਿਲਣੋਂ ਗਿਣਨੋਂ ਰਹਿ ਗਿਆ ਪੁਲਿਸ ਵਿੱਚ ਭਰਤੀ ਹੋ ਕੇ ਵੇ। ਔਰ ਤੁਹਾਡੇ ਐਂਟਰਟੇਨਮੈਂਟ ਲਈ ਬਹੁਤ ਖੂਬਸੂਰਤ ਗੀਤ, ਸਾਡੇ ਹੁੰਦੇ ਹੱਕ ਨਹੀਂ ਉਹ ਕਿਸੇ ਹੋਰ ਨੂੰ ਵੈਲੀ ਅਖਵਾਉਣ ਦਾ, ਤੇ ਸਾਡੀ ਰੱਬ ਨੇ ਡਿਊਟੀ ਲਾਈ ਏ ਧੌਣਾਂ ਚੋਂ ਕਿੱਲੇ ਕੱਢਣ ਦੀ, ਤੇ ਜਿੱਦੇ ਜਾੜ ਥੱਲੇ ਆ ਗਿਆ ਪੁੱਤ ਚੱਬ ਦਿਆਂਗੇ, ਟੱਕਰੇ ਸੀ ਪੁੱਤ ਬਗਾਨੇ ਟੱਕਰੇ ਸੀ, ਤੂੰ ਯਾਦ ਕਰੇਗਾ। ਔਰ ਦੱਲਿਆਂ ਦੀ ਯਾਰੀ ਤਾਂ ਦੁਪਹਿਰ ਤੱਕ ਹੁੰਦੀ ਹੈ। ਸੋ ਉਹਨਾਂ ਗੀਤਾਂ ਦੀ ਵਰਲਡ ਫੇਮਸ ਆਵਾਜ਼। ਸੋ ਮੇਰਾ ਕਹਿਣ ਤੋਂ ਭਾਵ ਮਾਲਵੇ ਦਾ ਮਾਣ, ਪੰਜਾਬੀਆਂ ਦੀ ਸ਼ਾਨ, ਉੱਚੀਆਂ ਸੁਰਾਂ ਦੇ ਮਾਲਕ, ਲੋਕ ਤੱਥਾਂ ਦੇ ਬਾਦਸ਼ਾਹ। ਸੋ ਤੁਹਾਡੀਆਂ ਜ਼ੋਰਦਾਰ ਤਾੜੀਆਂ 'ਚ ਤੁਹਾਡੇ ਰੂਬਰੂ ਜਨਾਬ Labh Heera ਜੀ, ਹੀਰਾ ਜੀ, ਹੀਰਾ ਜੀ।
ਜਿਉਂਦੇ ਰਹੋ। ਬਹੁਤ ਬਹੁਤ ਮਿਹਰਬਾਨੀ। ਖੁਸ਼ ਰਹੋ, ਮਾਲਕ ਤੁਹਾਨੂੰ ਚੜ੍ਹਦੀ ਕਲਾ। ਅੱਜ ਦਾ ਸਮਾਗਮ, ਆਪ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ। ਤੁਸੀਂ ਆਏ ਹੋ, ਤੁਹਾਡਾ ਸਤਿਕਾਰ, ਸਭ ਨੂੰ ਜੀ ਆਇਆਂ। ਇਹ ਮੇਲਾ, ਇਹ ਭੰਡਾਰਾ ਧੰਨ ਧੰਨ ਪੀਰ ਬਾਬਾ ਬਸੰਤ ਅਲੀ ਸ਼ਾਹ ਜੀ। ਖੁੱਲ੍ਹ ਕੇ ਇੱਕ ਤਾੜੀ ਮਾਰ ਦਿਓ ਬਾਬਿਆਂ ਦੇ ਨਾਂ ਦੀ, ਬੜੀ ਮਿਹਰਬਾਨੀ ਹੋਏਗੀ। ਬੋਲ ਸੱਚੇ ਦਰਬਾਰ ਕੀ। ਬਹੁਤ ਬਹੁਤ ਮਿਹਰਬਾਨੀ। ਉਸ ਤੋਂ ਉਪਰੰਤ ਗੁਰਫਤਿਹ ਸਾਂਝੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ। ਮੇਲਾ ਕਮੇਟੀ, ਸਮੂਹ ਸੇਵਾਦਾਰਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਤੇ ਧੰਨਵਾਦ ਦਿੰਦੇ ਹਾਂ। ਪੀਰ ਪਾਤਸ਼ਾਹ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਗੱਦੀ ਨਸ਼ੀਨ ਬਾਬਾ ਨੇਕ ਸ਼ਾਹ ਜੀ, ਸੇਵਾਦਾਰ ਸਰਦਾਰ ਮੱਘਰ ਸਿੰਘ ਜੀ ਖੋਸਾ ਸਾਹਿਬ, ਲੱਕੀ ਖੋਸਾ ਜੀ, ਸੀਰਾ ਭੂਣੀਆ ਜੀ। ਬਾਕੀ ਮੈਂ ਬੇਨਤੀ ਕਰਾਂ, ਆਪਾਂ ਅੱਗੇ ਲੇਟ ਹੈ, ਜਿਹੜੇ ਸਾਡੇ ਵਿਸ਼ੇਸ਼ ਨਾਮ ਨੇ ਪੀਰ ਪਾਤਸ਼ਾਹ ਆਪ ਜਾਣਦੇ ਆ, ਮੈਂ ਵਿੱਚੋਂ ਦੀ ਬੋਲ ਦਿਊਂਗਾ, ਕੋਈ ਗੱਲ ਨਹੀਂ। ਲਓ ਸਾਡੇ ਸਾਥੀ ਕਲਾਕਾਰ ਜੀ, ਇਹ ਜਿਹੜੇ ਇਸ ਸਮਾਗਮ ਦੇ ਵਿੱਚ, ਇਸ ਪ੍ਰੋਗਰਾਮ ਦੇ ਵਿੱਚ ਸਹਿਯੋਗੀ ਸੱਜਣ ਨੇ, ਬਾਹਰਲੇ ਵੀਰ, ਵਿਦੇਸ਼ੀ ਵੀਰ, NRI ਵੀਰ ਜਿਨ੍ਹਾਂ ਨੂੰ ਆਪਾਂ ਬੋਲ ਦਿੰਦੇ ਆ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਨਾਮ ਹੈ ਜ਼ਰੂਰ, ਫਿਰ ਤਾਂ ਬੋਲਣਾ ਹੀ ਬਣਦਾ ਹੀ ਹੈ।
ਓਕੇ, ਸਮੂਹ ਸੰਗਤ, ਸੇਵਾਦਾਰ ਤੇ NRI ਵੀਰ, ਤਹਿ ਦਿਲੋਂ ਧੰਨਵਾਦ। ਸਾਰੇ ਸੱਜਣਾਂ ਦਾ ਬਹੁਤ ਬਹੁਤ ਸ਼ੁਕਰਾਨਾ। ਪੰਜਾਬ ਪੁਲਿਸ ਦੇ ਅਫੀਸਰ ਸਾਹਿਬਾਨ ਤਾਇਨਾਤ ਨੇ, ਉਹਨਾਂ ਦਾ ਵੀ ਤਹਿ ਦਿਲੋਂ ਸ਼ੁਕਰਾਨਾ ਕਰਦਾ ਮੈਂ। ਟਾਇਲ ਸਾਊਂਡ, ਬਹੁਤ ਬਹੁਤ ਸ਼ੁਕਰਾਨੇ ਸਾਰੇ ਮੇਰੇ ਵੀਰਾਂ ਦਾ। ਸਟੇਜ ਤੇ ਕੁਝ ਸੱਜਣ ਐਂ ਜੇ ਲੱਗਦਾ ਹੈ। ਹਾਂ, ਕਿਉਂਕਿ ਗਰਮੀ ਜ਼ਿਆਦਾ, ਹਵਾ ਨਹੀਂ ਲੱਗਦੀ ਕਿਸੇ ਪਾਸਿਓਂ। ਤੇ ਮੈਂ ਬੇਨਤੀ ਕਰੂੰਗਾ, ਇੱਕ ਸਾਡਾ ਵੀਰ ਹੈ, ਇੱਥੋਂ ਦੇ ਵਸਨੀਕ ਹੈ, ਕੈਵੀ ਮਾਨ, ਜਿਹੜੇ ਕਲਾਕਾਰਾਂ ਦੇ ਗਾਣਿਆਂ ਦੀਆਂ ਪ੍ਰਮੋਸ਼ਨਾਂ ਕਰਦੇ ਆ, ਜਿੱਥੇ ਮੇਰੀ ਆਵਾਜ਼ ਸੁਣਦੇ ਆ ਤਾਂ ਮੇਰੀ ਇਸ ਗੁਰਫਤਿਹ ਨੂੰ ਪ੍ਰਵਾਨ ਕਰਨ। ਬੜੀ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਮੈਂ ਧੰਨਵਾਦੀ ਆ ਧੰਨ ਧੰਨ ਬਾਬਾ ਕੌਰੇ ਸ਼ਾਹ ਜੀ, ਗੱਦੀ ਨਸ਼ੀਨ ਦਰਬਾਰ ਇੰਦਗੜ੍ਹ ਝਿੜੀ, ਉਹਨਾਂ ਦੇ ਹੁਕਮ ਨਾਲ, ਉਹਨਾਂ ਦੀ ਮਿਹਰਬਾਨੀ ਨਾਲ ਦਾਸ ਨੂੰ ਹੁਕਮ ਹੋਇਆ ਸੀ ਤੁਹਾਡੀ ਸੇਵਾ ਕਰਨ ਦਾ, ਮੈਂ ਪਹੁੰਚਿਆ। ਉਹਨਾਂ ਦੀ ਹੱਲਾਸ਼ੇਰੀ ਨਾਲ, ਉਹਨਾਂ ਦੀ ਮਿਹਰਬਾਨੀ ਨਾਲ। ਬਾਕੀ ਬਾਅਦ ਦੀਆਂ ਗੱਲਾਂ ਮੈਂ ਤੁਹਾਡੇ ਨਾਲ ਬਾਅਦ ਚ ਕਰਦਾ। ਪਹਿਲਾਂ ਆਪਾਂ ਪੀਰਾਂ ਦੀ ਹਾਜ਼ਰੀ ਭਰ ਲਈਏ, ਉਸ ਤੋਂ ਬਾਅਦ ਤੁਹਾਡੀਆਂ ਦਿਲੀ ਖੁਆਇਸ਼ਾਂ ਫਰਮਾਇਸ਼ਾਂ ਹਾਜ਼ਰ ਕਰੂੰਗਾ ਮੈਂ ਤੁਹਾਡੇ ਚਰਨਾਂ 'ਚ। ਬਹੁਤ ਬਹੁਤ ਮਿਹਰਬਾਨੀ, ਐਡਾ ਧੰਨਵਾਦੀ ਹਾਂ ਤੁਹਾਡਾ ਮੈਂ। ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਤਾਂ ਬੀਬੀਆਂ ਬੈਠੀਆਂ ਇੰਨੀ ਗਰਮੀ ਦੇ ਵਿੱਚ। ਧੰਨਵਾਦ ਭੈਣੋ, ਬਹੁਤ ਬਹੁਤ ਮਿਹਰਬਾਨੀ। ਮੇਰੇ ਵੀਰ ਬਜ਼ੁਰਗ ਬੈਠੇ ਆ, ਤੁਹਾਡਾ ਤਹਿ ਦਿਲੋਂ ਸ਼ੁਕਰਾਨਾ। ਤੁਸੀਂ ਸਮਾਂ ਦਿੰਦੇ ਹੋ ਕਲਾਕਾਰਾਂ ਨੂੰ, ਕਲਾਕਾਰਾਂ ਦੀ ਰੌਣਕ ਬਣਦੇ ਹੋ, ਕਲਾਕਾਰਾਂ ਦੀ ਜ਼ਿੰਦਗੀ ਬਣਦੇ ਹੋ। ਤਹਿ ਦਿਲੋਂ ਧੰਨਵਾਦ। ਸਾਡਾ ਵੀਰ ਬੈਠਾ ਪੱਤਰਕਾਰ ਹੀਰੋ ਕਿਸ਼ਨਪੁਰੀ ਸਾਹਿਬ, ਤਹਿ ਦਿਲੋਂ ਧੰਨਵਾਦ। ਟਾਇਲ ਸਾਊਂਡ ਦਾ ਦੁਬਾਰਾ ਫੇਰ ਧੰਨਵਾਦ ਕਰਦੇ ਹਾਂ, ਬਹੁਤ ਬਹੁਤ ਮਿਹਰਬਾਨੀ ਜੀ, ਸ਼ੁਕਰੀਆ। ਤੂੰ ਪੀਰ ਮੇਰਾ, ਮੈਂ ਬਚੜਾ ਤੇਰਾ, ਦਾਤਾ ਆਣ ਡਿੱਗਾ ਦਰ ਤੇਰੇ, ਸਭਨਾ ਤੌਫੀਕਾਂ ਦਾ ਮਾਲਕ ਤੂੰ ਹੈ। ਵੇ ਕਿਤੇ ਐਬ ਛੁਪਾ ਲਈ ਮੇਰੇ, ਜਦੋਂ ਮੁੱਦਤਾਂ ਦੇ ਪਿੱਛੋਂ ਪਿੱਛੋਂ, ਜਦੋਂ ਮੁੱਦਤਾਂ ਦੇ ਪਿੱਛੋਂ ਰੱਬ ਹੁੰਦਾ ਏ ਦਇਆ, ਜਦੋਂ ਮੁੱਦਤਾਂ ਦੇ ਪਿੱਛੋਂ।